ਜਥੇਦਾਰ ਜੀ, ਅੱਜ ਤੁਸੀਂ ਜਲਾਲਾਬਾਦ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਚ ਆਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਦਰਸ਼ਨ ਸਿੰਘ ਜੀ ਬਰਾੜ ਅਤੇ ਇੱਥੋਂ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਨਾਂ ਵੱਲੋਂ ਵਿਸ਼ੇਸ਼ ਦੋ ਦਿਨਾਂ ਗ੍ਰੰਥੀ ਸਿੰਘਾਂ ਦੇ ਲਈ ਗੁਰਮਤਿ ਕੈਂਪ ਦਾ ਪ੍ਰਬੰਧ ਕੀਤਾ ਗਿਆ ਸੀ, ਕਿਉਂਕਿ ਭਾਈ ਗੁਰਦਾਸ ਜੀ ਨੇ ਆਖਿਆ ਵਾ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕਉ ਏਕ ਸ਼ਬਦ ਸਿਖਾਏ ਕਾ। ਅਸੀਂ ਹਜ਼ਾਰਾਂ ਸੋਨੇ ਦੇ ਘਰ ਬਣਾ ਦਈਏ, ਉਹਦੇ ਨਾਲੋਂ ਜ਼ਿਆਦਾ ਪੁੰਨ ਇਹ ਆ ਵੀ ਅਸੀਂ ਗੁਰੂ ਦਾ ਸ਼ਬਦ ਕਿਸੇ ਇੱਕ ਨੂੰ ਸਿਖਾ ਦਈਏ ਔਰ ਗੁਰੂ ਦਾ ਗਿਆਨ ਅੱਗੇ ਵੰਡ ਦਈਏ। ਤੋ ਇਹ ਜਿਹੜਾ ਉਪਰਾਲਾ ਕੀਤਾ ਗਿਆ, ਮੈਂ ਸਮਝਦਾ ਵੀ ਇਹ ਬੜਾ ਸ਼ਲਾਘਾਯੋਗ ਆ, ਕਿਉਂਕਿ ਗੁਰਬਾਣੀ ਦੇ ਵਿੱਚ ਦਰਜ ਹੈਗਾ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਿਹੜੇ ਸਾਡੇ ਗ੍ਰੰਥੀ ਸਿੰਘ ਆ, ਇਹ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਗੁਰੂ ਦੀ ਸੇਵਾ ਦੇ ਵਿੱਚ ਰਹਿੰਦੇ ਆ, ਟਹਿਲ ਦੇ ਵਿੱਚ ਰਹਿੰਦੇ ਆ, ਔਰ ਇਹਨਾਂ ਨੇ ਅੱਗੇ ਸਿੱਖ ਸੰਗਤ ਨੂੰ ਗੁਰਬਾਣੀ ਦੇ ਉਪਦੇਸ਼ ਨਾਲ ਜੋੜਨਾ, ਪਿੰਡ ਵਿੱਚ, ਇਲਾਕੇ ਵਿੱਚ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਨਾ। ਤਾਂ ਜੇ ਸਾਡੇ ਗ੍ਰੰਥੀ ਸਿੰਘਾਂ ਦੀ ਇੱਕ ਸੁਚੱਜੀ ਤਿਆਰੀ ਹੋਵੇਗੀ, ਉਹਨਾਂ ਨੂੰ ਆਪ ਗੁਰਮਤਿ ਦੀ ਰਹਿਤ ਮਰਿਆਦਾ ਦੀ ਸਮਝ ਹੋਵੇਗੀ, ਉਹ ਅੱਗੇ ਸੰਗਤਾਂ ਨੂੰ ਬਹੁਤ ਫਿਰ ਸੌਖੇ ਤਰੀਕੇ ਨਾਲ ਦੱਸ ਸਕਦੇ ਆ। ਤੋ ਇਹ ਜਿਹੜਾ ਪ੍ਰਬੰਧ ਕੀਤਾ ਗਿਆ ਵਾ, ਮੈਂ ਇਹਦੀ ਸ਼ਲਾਘਾ ਕਰਦਾ ਤੇ ਮੈਂ ਆਸ ਕਰਦਾ ਵਾਂ ਵੀ ਜਿੰਨੇ ਵੀ ਇੱਥੇ ਗ੍ਰੰਥੀ ਸਿੰਘ ਗੁਰੂ ਘਰ ਦੇ ਆਏ ਆ, ਸੇਵਾਦਾਰ ਆਏ ਜਾਂ ਰਾਗੀ ਸਿੰਘ, ਉਹ ਬੜਾ ਲਾਹਾ ਲੈ ਕੇ ਇੱਥੋਂ ਜਾਣਗੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਵੀ ਉਹਨਾਂ ਦੇ ਨਾਲ ਆ। ਬਾਕੀ ਸਿੱਖ ਧਰਮ ਇੱਕ ਪ੍ਰਚਾਰਕ ਧਰਮ ਆ। ਸਾਡੇ ਗੁਰੂ ਸਾਹਿਬ ਆਪ ਪੂਰੇ ਸੰਸਾਰ ਦੇ ਵਿੱਚ ਵਿਚਰੇ ਔਰ ਹਰ ਥਾਂ ਦੇ ਉੱਤੇ ਜਾ ਕੇ ਉਹਨਾਂ ਨੇ ਗੁਰੂ ਦੇ ਉਪਦੇਸ਼ ਦੀ ਗੱਲ ਕੀਤੀ, ਹਰੇਕ ਨੂੰ ਬਾਣੀ ਦੇ ਰਾਹੀਂ ਰੱਬ ਦੇ ਨਾਲ ਜੋੜਿਆ, ਭੁੱਲਿਆਂ ਭਟਕਿਆਂ ਨੂੰ ਰਾਹੇ ਪਾਇਆ। ਤੋ ਇੱਕ ਪ੍ਰਚਾਰਕ ਧਰਮ ਹੋਣ ਦੇ ਨਾਤੇ ਇਹੋ ਜਿਹੇ ਪ੍ਰਚਾਰ ਦੇ ਸਮਾਗਮ ਹੁੰਦੇ ਰਹਿਣ ਤੇ ਚੰਗੀ ਗੱਲ ਆ। ਬਾਕੀ ਅੱਜ ਦੀ ਨੌਜਵਾਨ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲ ਕੇ ਜਿਹੜੀਆਂ ਅੱਜ ਕੱਲ੍ਹ ਬਹੁਤ ਸਮਾਜਿਕ ਅਲਾਮਤਾਂ ਵਾ, ਨਸ਼ੇ ਆ ਜਾਂ ਹੋਰ ਆ, ਇਹਦੇ ਤੋਂ ਬਚਣਾ ਚਾਹੀਦਾ, ਕਿਉਂਕਿ ਸਿੱਖ ਦਾ ਆਸਰਾ ਗੁਰੂ ਆ, ਬਾਣੀ ਆ, ਤੇ ਸਾਨੂੰ ਬਾਣੀ ਦੇ ਆਸਰੇ ਤੇ ਚੱਲਣਾ ਚਾਹੀਦਾ। ਬਾਕੀ ਸਾਡਾ ਇਤਿਹਾਸ ਸ਼ਾਨਾ ਮੱਤਾ, ਇਤਿਹਾਸ ਨੂੰ ਪੜ੍ਹ ਕੇ, ਇਤਿਹਾਸ ਤੋਂ ਸੇਧ ਲੈ ਕੇ ਅਸੀਂ ਵੱਡੀ ਤੋਂ ਵੱਡੀ ਮੁਸ਼ਕਲ ਦੇ ਨਾਲ ਟਕਰਾ ਸਕਦੇ ਹਾਂ। ਅਸੀਂ ਫਿਰ ਡਰਦੇ ਨਹੀਂ, ਝੁਕਦੇ ਨਹੀਂ, ਲਿਫਦੇ ਨਹੀਂ। ਤਾਂ ਮੈਂ ਇਹ ਸਮਝਦਾ ਵੀ ਇਤਿਹਾਸ ਨੂੰ ਦੱਸਣ ਦੇ ਇਹੋ ਜਿਹੇ ਜਿਹੜੇ ਕਾਰਜ ਆ, ਬਹੁਤ ਜ਼ਿਆਦਾ ਸ਼ਲਾਘਾਯੋਗ ਆ।
ਗੁਰੂ ਘਰ ਦੇ ਨਾਲ ਸੰਗਤ ਨੂੰ ਜੋੜਨ ਦੇ ਲਈ ਹੋਰ ਕਿੰਨੇ ਕੁ ਉਪਰਾਲੇ ਕਰਨੇ ਚਾਹੀਦੇ ਤੇ ਕਿਹੜੀਆਂ-ਕਿਹੜੀਆਂ ਅ, ਤੁਹਾਡੇ ਵੱਲੋਂ ਅ, ਉਪਰਾਲੇ ਕੀਤੇ ਜਾ ਰਹੇ?
ਦੇਖੋ, ਆਪਣਾ ਤੇ ਹਰ ਸਾਹ ਹੀ ਗੁਰੂ ਲਈ ਆ, ਕਿਉਂਕਿ ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ ਗੁਰੂ ਬਹੁ ਸਾਂਢੇ।
ਅਸੀਂ ਜਦੋਂ ਸਿੱਖ ਦੇ ਘਰ 'ਚ ਜਨਮ ਲੈ ਲੈਂਦੇ, ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ ਇਹ ਕਦੀ ਉਤਰ ਨਹੀਂ ਸਕਦਾ, ਪਰ ਸਾਨੂੰ ਗੁਰੂ ਦੇ ਕਾਰਜਾਂ ਲਈ ਹਮੇਸ਼ਾ ਉਪਰਾਲੇ ਕਰਨੇ ਚਾਹੀਦੇ ਆ। ਤਾਂ ਜਿਵੇਂ ਸਾਡੀ ਲਹਿਰ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ ਖੁਆਰ ਹੋਏ ਸਭ ਮਿਲਣਗੇ, ਉਸ ਲਹਿਰ ਦੇ ਤਹਿਤ ਮੈਂ ਪੂਰੇ ਪੰਜਾਬ, ਪੰਜਾਬ ਤੋਂ ਬਾਹਰ ਵੀ ਬਹੁਤ ਥਾਵਾਂ ਦੇ ਉੱਤੇ ਗਿਆ ਵਾਂ, ਵਣਜਾਰੇ ਸਿੱਖਾਂ 'ਚ ਬੈਠੇ ਆ ਤੇ ਉਤਸ਼ਾਹ ਵਾ ਸੰਗਤਾਂ ਦੇ ਵਿੱਚ, ਕਿਉਂਕਿ ਸਿੱਖ ਭਾਵੇਂ ਕੁਛ ਕਾਰਨਾਂ ਕਰਕੇ ਐਂ ਲੱਗੇ ਵੀ ਗੁਰੂ ਤੋਂ ਦੂਰ ਹੋ ਗਿਆ, ਪਰ ਸਿੱਖ ਕਦੀ ਵੀ ਗੁਰੂ ਤੋਂ ਪੱਕਾ ਦੂਰ ਨਹੀਂ ਹੋ ਸਕਦਾ। ਸਿੱਖ ਗੁਰੂ ਵੱਲ ਪਰਤ ਆਉਂਦਾ ਵਾ, ਕਿਉਂਕਿ ਸਿੱਖ ਦੇ ਖੂਨ ਦੇ ਵਿੱਚ ਸਿੱਖੀ ਆ, ਸਿੱਖ ਦੇ ਜਜ਼ਬਾਤਾਂ 'ਚ ਸਿੱਖੀ ਆ। ਤਾਂ ਸੰਗਤ ਗੁਰੂ ਘਰ ਦੇ ਨਾਲ ਹਮੇਸ਼ਾ ਜੁੜੀ ਆ। ਸਿੱਖਾਂ ਦੀ ਜਿਹੜੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਸਹਿਯੋਗ ਦੇ ਨਾਲ ਇਹ ਜਿਹੜੀ ਲਹਿਰ ਚਲਾਈ ਜਾ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ, ਇਹਨੂੰ ਭਰਵਾਂ ਹੰਗਾਰਾ ਜਿਹੜਾ ਮਿਲ ਰਿਹਾ। ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਜਿਵੇਂ ਸਮਾਗਮ ਹੁੰਦੇ ਆ, ਸੰਗਤਾਂ ਆਉਂਦੀਆਂ, ਮੈਂ ਸੰਗਤਾਂ 'ਚ ਬਹਿੰਦਾ ਵਾਂ। ਮੈਂ ਪਿੱਛੇ ਜੇ ਇੱਕ ਵਣਜਾਰਿਆਂ ਦੇ ਪਿੰਡਾਂ ਦੇ ਵਿੱਚ ਗਿਆ, ਹਰਿਦੁਆਰ ਦੇ ਨੇੜੇ ਤੇੜੇ, ਉੱਨੀ ਸੌ ਸੱਠ ਤੋਂ ਬਾਅਦ ਪਹਿਲੀ ਵਾਰੀ ਕੋਈ ਉੱਥੇ ਪੰਜਾਬ ਦੇ ਵਿੱਚੋਂ ਸਿੱਖਾਂ ਦਾ ਵੱਡਾ ਨੁਮਾਇੰਦਾ ਗਿਆ ਸੀ ਤੇ ਉਹਨਾਂ ਦੇ ਵਿੱਚ ਮੈਂ ਦੋ ਦਿਨ ਬਹਿ ਕੇ ਆਇਆ ਵਾਂ। ਉੱਥੇ ਹਜ਼ਾਰਾਂ ਦੀ ਆਬਾਦੀ ਆ ਤੇ ਬੜੇ ਉੱਥੇ ਬੱਚਿਆਂ ਨੇ ਪ੍ਰਣ ਕੀਤਾ ਵੀ ਅਸੀਂ ਪੂਰਨ ਸਿੱਖ ਬਣਾਂਗੇ। ਬੜਾ ਉਹਨਾਂ ਨੇ ਸਵਾਗਤ ਵੀ ਕੀਤਾ। ਮੈਂ ਇਹ ਸਮਝਦਾ ਵੀ ਸਿੱਖਾਂ ਦੀ ਆਬਾਦੀ ਕੋਈ ਦੋ ਤਿੰਨ ਕਰੋੜ ਨਹੀਂ ਆ, ਇਹ ਦਸ ਬਾਰਾਂ ਕਰੋੜ ਆ। ਬਸ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਇਹ ਧਰਮ ਆ ਤੇ ਸਾਡਾ ਜਿਹੜਾ ਆਪਣਾ ਕਲਾਵਾ, ਇਹਨੂੰ ਵੱਡਾ ਕਰਨ ਦੀ ਲੋੜ ਆ। ਇੱਥੇ ਪੰਜਾਬ ਵਿੱਚ ਤੇ ਭਾਵੇਂ ਕੋਈ ਹਿੰਦੂ ਵੀਰ ਵੀ ਆ ਸਾਡਾ, ਉਹਦੀ ਆਸਥਾ ਵਾ ਗੁਰੂ ਘਰ ਦੇ ਉੱਤੇ, ਜਾਂ ਦੂਜੇ ਵੀ ਆ, ਕਿਉਂਕਿ ਸਾਡੀਆਂ ਸਾਂਝਾਂ ਵਾ। ਤੇ ਗੁਰੂ ਦਾ ਸ਼ਬਦ ਜਿਹੜਾ ਵਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰੂ ਦਾ ਉਪਦੇਸ਼ ਤੇ ਸਾਰਿਆਂ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈਸਾ ਹੀ ਮੈਂ ਡੀਠ ਵਿਛੜਿਆ ਮੇਲਿਆ ਪ੍ਰਭ ਦਰਗਾਹ ਕਰ ਸੀ। ਜਥੇਦਾਰ ਜੀ ਨੇ ਐਲਾਨ ਕੀਤਾ ਸੀ ਉਸ ਦਿਨ, ਮੈਂ ਪਹਿਲਾਂ ਵਿਹੜਿਆਂ ਦੇ ਵਿੱਚੋਂ, ਗਰੀਬ ਘਰਾਂ ਦੇ ਵਿੱਚੋਂ, ਆਮ ਲੋਕਾਂ ਦੇ ਵਿੱਚੋਂ ਉੱਠੂੰਗਾ, ਪ੍ਰਚਾਰ ਕਰੂੰਗਾ ਜਾ ਜਾ ਕੇ। ਐਲਾਨ ਇਹਨਾਂ ਦਾ ਸੁਣਿਆ, ਪਰ ਲੱਗਦਾ ਨਹੀਂ ਸੀ ਵੀ ਜਦੋਂ ਕੁਰਸੀ ਮਿਲ ਜਾਂਦੀ ਹੈ, ਜਦੋਂ ਉਹ ਸਤਿਕਾਰ ਜਗ੍ਹਾ ਤੇ ਬਹਿ ਜਾਂਦਾ ਹੈ, ਤੇ ਫਿਰ ਉਹ ਆਪਣੇ ਆਪ ਨੂੰ ਸਾਡੇ ਨਾਲੋਂ ਵੱਖਰਾ ਸਮਝਣ ਲੱਗ ਪੈਂਦੇ ਆ। ਮੈਂ ਇਹਨਾਂ ਦੀ ਕੋਈ ਵਡਿਆਈ ਨਹੀਂ ਕਰਦਾ। ਤੁਸੀਂ ਸਾਹਮਣੇ ਵੇਖ ਰਹੇ ਹੋ ਜਿਹੜਾ ਅੱਜ ਇਹ ਆਪਣੇ ਕੋਲੇ ਪਹੁੰਚੇ ਹੈ। ਸ਼ਾਇਦ ਦੁੱਖਾਂ ਦੇ ਪਹਾੜ ਬੜੀ ਦੁਨੀਆ ਤੇ ਟੁੱਟਦੇ ਆ, ਪਰ ਇਹਨਾਂ ਦੇ ਇੱਕ ਭਰਾਵਾਂ ਵਾਂਗੂ ਰਹਿੰਦੇ। ਮੈਨੂੰ ਦੱਸਿਆ ਸੀ ਇੱਕ ਹੀ ਮਕਾਨ 'ਚ ਇੱਕ ਹੀ ਇਕੱਠੇ ਰਹਿੰਦੇ ਆ। ਇਹਨਾਂ ਦੇ ਬਹਨੋਈ ਦੀ ਐਕਸੀਡੈਂਟ 'ਚ ਡੈਥ ਹੋਈ, ਜਿਹੜਾ ਬਹੁਤ ਸੁਣ ਕੇ ਦੁੱਖ ਹੋਇਆ।
ਫੇਰ ਵੀ ਦਾਸ ਨੇ ਬੇਨਤੀ ਕੀਤੀ ਇਹਨਾਂ ਦੇ ਪੀਏ ਨੂੰ ਵੀ ਜੇ ਤਾਂ ਭੋਗ ਅੱਗੇ ਪਿੱਛੇ ਹੋ ਜੇ ਤਾਂ ਠੀਕ ਹੈ, ਨਹੀਂ ਫਿਰ ਅਸੀਂ ਜਿਵੇਂ ਹੋਇਆ ਕਰਾਂਗੇ, ਕੋਈ ਪ੍ਰੋਗਰਾਮ ਕੈਂਸਲ ਨਹੀਂ ਹੋ ਸਕਦਾ, ਦਿਨ ਦੋ ਦਿਨ ਹੀ ਰਹਿ ਗਏ ਸੀ, ਹਰ ਬੰਦੇ ਨੂੰ ਕਹਿ ਚੁੱਕੇ ਸਨ। ਪਰ ਉਹ ਗੁਰੂ ਕੀ ਕਿਰਪਾ, ਦਸ ਤਰੀਕ ਨੂੰ ਭੋਗ ਹੈ। ਇਹ ਸਮੇਂ ਵੀ ਜਥੇਦਾਰ ਕੋਲੇ ਕੱਲੇ ਪੰਜਾਬ ਦੇ ਨਹੀਂ, ਵਰਲਡ ਦੇ ਆਗੂ ਜਿਹੜੇ ਆ ਅਫਸੋਸ ਕਰਨ ਹਿੱਤ, ਦੁੱਖ ਸਾਂਝਾ ਕਰਨ ਹਿੱਤ ਆਉਂਦੇ। ਇਹਨਾਂ ਨੇ ਫੇਰ ਵੀ ਪੰਥਕ ਗੁਣਾਂ ਨੂੰ ਅੱਗੇ ਰੱਖਦੇ ਹੋਏ ਜਿਹੜੇ ਆ ਗੁਰਮੁਖ ਸਿੰਘ ਬੈਠੇ ਆ, ਇਹਨਾਂ ਨੂੰ ਥਾਪੜਾ ਦੇਣ ਦੇ ਹਿੱਤ ਤੇ ਇਹਨਾਂ ਦੁੱਖ ਤਕਲੀਫਾਂ ਸੁਣਨ ਹਿੱਤ ਜੇ ਉਹਨਾਂ ਨੇ ਕਿਹਾ ਜਦੋਂ ਉੱਥੇ ਕੋਈ ਵੀ ਆ ਕੇ ਮਿਲ ਸਕਦਾ, ਸਿਫਾਰਸ਼ ਦੀ ਕੋਈ ਲੋੜ ਨਹੀਂ। ਸਮਾਗਮਾਂ ਦੇ ਦਿਨ ਰਾਤ ਇੱਕ ਕਰ ਰਹੇ ਆ। ਇਹਨਾਂ ਦਾ ਮੇਰਾ ਖਿਆਲ ਹੈ ਵੀ ਜਿਹਨੇ ਇਲੈਕਸ਼ਨ ਲੜਨਾ ਹੋਵੇ ਨਾ, ਉਹ ਵੀ ਨਹੀਂ ਕਰਦਾ, ਇਹਨਾਂ ਨੂੰ ਤਾਂ ਕੋਈ ਕੋਰਟ ਹੀ ਨਹੀਂ ਬੁਲਾ ਸਕਦੀ। ਬਥੇਰੇ ਅੱਗੇ ਜਥੇਦਾਰ ਨੂੰ ਵੇਖਿਆ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਵੀ ਹੋਈ ਸੀ ਤੇ ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਬਣਾ ਕੇ ਬਚਾਇਆ ਗਿਆ। ਜਥੇਦਾਰ ਕਿਸੇ ਵੀ ਸਰਕਾਰ ਨੂੰ, ਕਿਸੇ ਵੀ ਅਦਾਲਤ ਨੂੰ ਜਿਹੜਾ ਜਵਾਬਦੇਹ ਨਹੀਂ ਹੁੰਦਾ। ਸੰਗਤ ਜਿਹੜੀ ਬੈਠੀ ਹੈ, ਸੰਗਤ ਨੂੰ ਜਵਾਬ ਦੇ ਦਿੰਦਾ, ਸੰਗਤ ਨੂੰ ਸਿੱਧੇ ਰਾਹ ਜੋੜਦੇ। ਇਹਨਾਂ ਦੇ ਇੱਥੇ ਆਉਣ ਤੇ ਜੋ ਦਾਸ ਨੂੰ ਇਹਨਾਂ ਨੇ ਮਾਣ ਦਿੱਤਾ, ਜੋ ਤੁਹਾਡਾ ਸਾਰਿਆਂ ਦਾ ਇਹਨਾਂ ਨੇ ਇੱਥੇ ਸਤਿਕਾਰ ਕੀਤਾ, ਮੈਂ ਤਾਂ ਨਹੀਂ ਸਮਝਦਾ ਇਸ ਗੱਲ ਕਿ ਕੋਈ ਜਥੇਦਾਰ ਆਇਆ ਹੋਵੇ। ਠੀਕ ਹੈ, ਖੁਸ਼ੀ ਗਮੀ ਤੇ ਆਉਂਦੇ ਆ, ਇੱਕ ਸਾਂਝਾ ਐਡਾ ਵੱਡਾ ਪ੍ਰੋਗਰਾਮ ਸਮੁੱਚੇ ਹਲਕੇ ਦਾ, ਨਾਲੇ ਇਹਨਾਂ ਨੇ ਕਿਹਾ ਵੀ ਜਿੱਥੇ ਰੱਖੋ ਮੈਂ ਫੇਰ ਵੀ ਆਉਂਗਾ। ਅਸੀਂ ਬੇਨਤੀ ਕੀਤੀ ਸੀ, ਇਹਨਾਂ ਦੀ ਮੁਸ਼ਕਲ ਹੈ, ਮੋਚਰ ਵਾਲੇ ਪਿੰਡ ਦਸ ਪੰਦਰਾਂ ਹਜ਼ਾਰ ਦਾ ਇਕੱਠ ਹੁੰਦਾ ਉੱਥੇ, ਆ ਬੈਠੇ ਆ ਮਗਰ ਗਿਆਨੀ ਜੀ ਗੁਰਜੰਟ ਸਿੰਘ ਜੀ ਇਹ ਕਰਦੇ ਆ। ਤੇ ਪਰ ਉਸ ਦਿਨ ਇਹਨਾਂ ਨੇ ਪਟਨਾ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਨਿਕਲਣਾ, ਕੀਰਤਨ ਨਿਕਲਣਾ, ਉਹਦੇ ਨਾਲ ਇਹਨਾਂ ਨੇ ਸ਼ਾਮਲ ਹੋਣਾ। ਪਰ ਫਿਰ ਇੱਥੇ ਇਹਨਾਂ ਨੇ ਕਿਹਾ ਵੀ ਅਸੀਂ ਨਾਲ ਇੱਥੇ ਹੋਰ ਦਿਨ ਦਿੱਤਾ, ਚੌਵੀ ਦਾ, ਤੇਈ ਤਰੀਕ ਦਾ ਇਸੇ ਮਹੀਨੇ ਦਾ ਦਿਨ ਦਿੱਤਾ। ਸਾਰੇ ਇਸੇ ਜਗ੍ਹਾ ਤੁਸੀਂ ਵੀ ਹੁਮ ਆ ਕੇ ਪੁੱਜੋ।